ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅੱਜ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿਖੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੀ ਕਾਲ ਦੇ ਉੱਤੇ ਅੱਡ-ਅੱਡ ਜਥੇਬੰਦੀਆਂ, ਕਿਸਾਨ, ਮਜ਼ਦੂਰ, ਮੁਲਾਜ਼ਮ ਤੇ ਬਾਕੀ ਸਮਾਜਿਕ ਜਥੇਬੰਦੀਆਂ, ਅਧਿਆਪਕਾਂ ਦੀਆਂ ਜਥੇਬੰਦੀਆਂ, ਰਾਜਨੀਤਿਕ ਪਾਰਟੀਆਂ ਨੇ ਵੱਡਾ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਯੂਨੀਵਰਸਿਟੀ ਦੇ ਵਿੱਚ ਕਰਨਾ ਹੈਗਾ। ਤੇ ਜੋ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦਾ WhatsApp group ਹੈ, ਉਸ ਦੇ ਉੱਤੇ ਪਾਈ ਹੋਈ ਇੱਕ ਵੀਡੀਓ ਜਿਹੜੀ ਹੈ ਕੁਝ ਚਿੰਤਾ ਦਾ ਕਾਰਨ ਬਣਦੀ ਹੈ। ਉਹ ਕੱਲ੍ਹ ਸ਼ਾਮ ਦੀ ਵੀਡੀਓ ਹੈ। ਉਹਦੇ ਵਿੱਚ ਜਿਹੜੀ ਪੁਲਿਸ ਹੈ ਉਹ ਧੱਕੇ ਦੇ ਨਾਲ ਜਿਹੜੇ ਯੂਨੀਵਰਸਿਟੀ ਦੇ ਗੇਟ ਨੇ ਉਹਨਾਂ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਵਿਦਿਆਰਥੀ ਬਹੁਤ ਵੱਡੀ ਗਿਣਤੀ ਦੇ ਵਿੱਚ ਉੱਥੇ ਇਕੱਠੇ ਹੋਏ ਹੋਏ ਹੈ। ਤੇ ਉਹਦੇ ਤੋਂ ਲੱਗਦਾ ਇਹ ਹੈ ਕਿ ਜਿਹੜੀ ਯੂਟੀ ਦਾ ਜਿਹੜਾ ਪ੍ਰਬੰਧਨ ਹੈ ਉਹ ਤੇ ਉੱਥੋਂ ਦੀ ਪੁਲਿਸ, ਜਿਹੜੀ ਕਿ ਅਸਿੱਧੇ ਤੌਰ ਤੇ ਹੋਮ ਮਿਨਿਸਟਰ ਅਮਿਤ ਸ਼ਾਹ ਦੇ ਅੰਡਰ ਹੈ, ਕਿਉਂਕਿ ਯੂਟੀ ਹੋਣ ਕਰਕੇ ਇੱਥੇ ਐਡਮਿਨਿਸਟ੍ਰੇਟਰ ਗਵਰਨਰ ਹੈ ਤੇ ਉਹ ਅੱਗੋਂ ਜਿਹੜੇ ਹੈ ਉਹ ਹੋਮ ਮਿਨਿਸਟਰੀ ਦੀਆਂ ਗੱਲਾਂ ਮੰਨਦੇ ਹੈ, ਕੋਈ ਕਿਸੇ ਕਿਸਮ ਦੀ ਭੜਕਾਹਟ ਦੇ ਸ਼ੰਕੇ ਕੀਤੇ ਜਾ ਰਹੇ ਹੈ। ਅਸੀਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਸੰਘਰਸ਼ ਹੈ, ਕੱਲ੍ਹ ਉਹ ਵੀਡੀਓ ਦੇ ਵਿੱਚ ਵੀ ਕਿਹਾ ਜਾ ਰਿਹਾ ਹੈ, ਇਹ ਪੂਰਨ ਤੌਰ ਤੇ ਸ਼ਾਂਤਮਈ ਸੰਘਰਸ਼ ਹੈ, ਕਿਸੇ ਤਰ੍ਹਾਂ ਦੀ ਕੋਈ ਗੜਬੜ ਹੋਣ ਦੇ ਬਿਲਕੁਲ ਵੀ ਚਾਂਸ ਨਹੀਂ ਗੇ। ਹਾਂ, ਪੁਲਿਸ ਜਾਣਬੁੱਝ ਕੇ ਕੁਛ ਕਰਾਉਣਾ ਚਾਹੁੰਦੀ ਹੋਵੇ, ਭੜਕਾਹਟਾਂ ਪੈਦਾ ਕਰਨਾ ਚਾਹੁੰਦੀ ਹੋਵੇ ਤਾਂ ਉਹ ਉਹਨਾਂ ਨੂੰ ਪਤਾ ਹੋਊਗਾ, ਪਰ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਤੇ ਇਹਦੇ 'ਚ ਪਾਰਟੀਸਪੇਟ ਕਰ ਰਹੇ ਸਾਰੀਆਂ ਧਿਰਾਂ ਵੱਲੋਂ ਅਸੀਂ ਇਹ ਪੱਕਾ ਜਾਣਦੇ ਹਾਂ ਕਿ ਇਹ ਮੋਰਚਾ ਸ਼ਾਂਤੀਪੂਰਨ ਹੈ, ਕਿਉਂਕਿ ਸਾਨੂੰ ਪੰਜਾਬ ਜਿਹੜਾ ਕਿਸਾਨ ਮੋਰਚਾ ਹੈ ਉਸ ਨੇ ਵੀ ਸਬਕ ਦਿੱਤਾ ਹੈ। ਵੈਸੇ ਵੀ ਪੰਜਾਬੀ ਇਸ ਗੱਲੋਂ ਭਾਵੁਕ ਜਿੰਨੇ ਮਰਜ਼ੀ ਹੋਣ, ਸੈਂਟੀਮੈਂਟਲ ਜਿੰਨੇ ਮਰਜ਼ੀ ਹੋਣ, ਪਰ ਉਹ ਮੋਰਚਿਆਂ ਨੂੰ ਜਦੋਂ ਇਸ ਤਰ੍ਹਾਂ ਦੇ ਜਨਤਕ ਮੋਰਚੇ ਹੁੰਦੇ ਹੈ ਉਹਨਾਂ ਨੂੰ ਉਹ ਸ਼ਾਂਤੀਪੂਰਨ ਹੀ ਰੱਖਦੇ ਹੈ। ਅਸੀਂ ਪੰਜਾਬ ਯੂਨੀਵਰਸਿਟੀ ਪ੍ਰਬੰਧਨ ਨੂੰ ਵੀ, ਯੂਟੀ ਦੇ ਪ੍ਰਬੰਧਨ ਨੂੰ ਵੀ, ਹੋਮ ਮਿਨਿਸਟਰ ਨੂੰ, ਕੇਂਦਰ ਸਰਕਾਰ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਵੀ ਭੜਕਾਹਟ ਪਾ ਕੇ ਕਿਤੇ ਤੁਸੀਂ ਗਲਤ ਰਾਹ ਨਾ ਪਾ ਲਿਓ। ਵੈਸੇ ਸਾਡੇ ਸਾਹਮਣੇ ਜਿਹੜੀਆਂ ਦੋ ਉਦਾਹਰਨਾਂ ਨੇ ਬੰਗਲਾਦੇਸ਼ ਤੇ ਨੇਪਾਲ ਦੀਆਂ, ਉਹ ਲੋਕ ਕੋਈ ਇਸ ਤਰ੍ਹਾਂ ਦਾ ਨੇਪਾਲ ਦੇ ਬੰਗਲਾਦੇਸ਼ ਦੇ ਵਿੱਚ ਕੋਈ ਉੱਥੋਂ ਦੀ ਪ੍ਰਧਾਨ ਮੰਤਰੀ ਨੂੰ ਭਜਾਉਣ ਲਈ ਨਹੀਂ ਸੀ ਉਹ ਮੋਰਚਾ ਸ਼ੁਰੂ ਹੋਇਆ, ਇੱਕ ਰਿਜ਼ਰਵੇਸ਼ਨ ਦੇ ਮੁੱਦੇ ਤੋਂ ਸ਼ੁਰੂ ਹੋਇਆ। ਸਰਕਾਰ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ, ਆਪਣੇ ਬੰਦਿਆਂ ਰਾਹੀਂ ਉਹਨਾਂ ਨੂੰ ਕੁਟਾਉਣਾ ਸ਼ੁਰੂ ਕਰ ਦਿੱਤਾ, ਉਹ ਭਟਕ ਗਿਆ ਤੇ ਭਟਕਣ ਤੋਂ ਬਾਅਦ ਫਿਰ ਉਹ ਉੱਥੋਂ ਦੀ ਜਿਹੜੀ ਪ੍ਰਧਾਨ ਮੰਤਰੀ ਆ ਉਹਨੂੰ ਦੇਸ਼ ਛੱਡ ਕੇ ਭੱਜਣਾ ਪਿਆ। ਸੋ ਅਸੀਂ ਕਹਿਣਾ ਇਹ ਚਾਹੁੰਦੇ ਹਾਂ ਇੱਥੇ ਮੁੱਦਾ ਜਿਹੜਾ ਹੈ ਪੰਜਾਬ ਯੂਨੀਵਰਸਿਟੀ ਸੈਨੇਟ ਸਿੰਡੀਕੇਟ ਦਾ ਹੈ, ਪੰਜਾਬ ਦੇ ਮਸਲਿਆਂ ਦਾ ਮੁੱਦਾ ਹੈ, ਪੰਜਾਬ ਦੀ ਅਸਮਤ ਦਾ ਮੁੱਦਾ ਹੈਗਾ। ਇਸ ਦੇ ਨਾਲ ਕਿਤੇ ਅਜਿਹਾ ਖਿਲਵਾੜ ਨਾ ਕਰ ਲਿਓ, ਅਸੀਂ ਇਹ ਕਹਿਣਾ ਚਾਹੁੰਦੇ ਹਾਂ। ਸੋ ਅੱਜ ਜਿਹੜਾ ਦੂਸਰਾ ਇਹ ਹੈ ਕਿ ਵੀ ਇਹ ਜਿਹੜਾ ਮੁੱਦਾ ਹੈ, ਇਹ ਇਸ ਤਰ੍ਹਾਂ ਨਾਲ ਅੱਜ ਬਹੁਤ ਸਾਰੀਆਂ ਧਿਰਾਂ ਵਾਸਤੇ ਇੱਕ ਇਕੱਠੇ ਹੋਣ ਦਾ ਮੁੱਦਾ ਵੀ ਹੈ ਵੀ ਜਿਹੜੇ ਪੰਜਾਬ ਦੇ ਹੋਰ ਮੁੱਦੇ ਹੈ, ਇਸ ਮੁੱਦੇ ਦਾ ਤਾਂ ਨਜਿੱਠਿਆ ਜਾਊਗਾ ਕੰਮ, ਤੇ ਜਿਹੜੇ ਬਾਕੀ ਮੁੱਦੇ ਹੈ ਪੰਜਾਬ ਦੇ, ਉਹਨਾਂ ਸਾਰੇ ਮੁੱਦਿਆਂ ਦੇ ਉੱਤੇ ਇਕੱਠੇ ਹੋ ਕੇ ਬੀਜੇਪੀ ਦੀਆਂ ਜਿਹੜੀਆਂ ਇਹ ਵੰਡਵਾਦੀ ਨੀਤੀਆਂ ਨੇ, ਇਹਨਾਂ ਦੇ ਵਿਰੁੱਧ ਇਕਜੁੱਟ ਹੋਇਆ ਜਾਵੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ, ਉਹ ਇਹ ਹੈ ਵੀ ਪੰਜਾਬ ਸਰਕਾਰ ਦੀ ਜਿਹੜੀ ਸਿਹਤ ਕ੍ਰਾਂਤੀ ਹੈ, ਉਹਦੀ ਅੱਧ ਵਿਚਾਲੇ ਭਿਆਂ ਹੋ ਗਈ ਹੈ। ਕੁਝ ਦਿਨ ਪਹਿਲਾਂ ਹਿੰਦੁਸਤਾਨ ਟਾਈਮਜ਼ ਦੇ ਵਿੱਚ ਇੱਕ ਰਿਪੋਰਟ ਆਈ ਕਿ ਪੰਜਾਬ ਦੇ ਜਿਹੜੇ 4 ਸਿਵਲ ਹਸਪਤਾਲ ਨੇ, ਸਰਕਾਰੀ ਹਸਪਤਾਲ ਰਾਜਪੁਰਾ, ਮੋਗਾ, ਫਿਰੋਜ਼ਪੁਰ ਤੇ ਮੂਨਕ ਦੇ, ਇਹਨਾਂ ਨੂੰ ਪ੍ਰਾਈਵੇਟ ਹੱਥਾਂ 'ਚ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ। ਜਿਹੜੀਆਂ ਕੰਪਨੀਆਂ ਨੂੰ ਦਿੱਤਾ ਜਾਣਾ ਹੈ, ਉਹ ਕੰਪਨੀਆਂ ਦੇ ਨੁਮਾਇੰਦੇ ਇਹਨਾਂ ਹਸਪਤਾਲਾਂ 'ਚ ਆਪਣੇ ਗੇੜੇ ਵੀ ਕੱਢ ਗਏ ਹੈ ਤੇ ਆਪਣੀ ਪੁਣਛਾਣ ਕਰ ਗਏ ਹੈ। ਤੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਉਹਨਾਂ ਨੇ ਕਿਹਾ ਵੀ ਹਾਲੇ ਇਹ ਮੁੱਢਲੀ ਗੱਲਬਾਤ ਹੋ ਰਹੀ ਹੈ ਤੇ ਪਰ ਇਹਦਾ ਮਰੀਜ਼ਾਂ ਦੇ ਉੱਤੇ ਕੋਈ ਅਸਰ ਨਹੀਂ ਪਊ, ਮਰੀਜ਼ਾਂ ਨੂੰ ਪਹਿਲਾਂ ਦੀ ਤਰ੍ਹਾਂ ਹੀ ਮੁਫਤ ਇਲਾਜ ਮਿਲਦਾ ਰਹੂਗਾ। ਇਹਦਾ ਮਤਲਬ ਹੈ ਵੀ ਗੱਲ ਤਾਂ ਇਹ ਪੱਕੀ ਉਹਨਾਂ ਨੇ ਧਾਰ ਰੱਖੀ ਹੈ ਵੀ ਇਹਨਾਂ ਨੂੰ ਅਸੀਂ ਪ੍ਰਾਈਵੇਟ ਕਰ ਦਈਏ ਤੇ ਲੋਕਾਂ ਦਾ ਕੀ ਹੁੰਦਾ ਹੈ। ਅਸੀਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਿਹੜੀਆਂ ਇਹ ਛੋਟੀਆਂ-ਮੋਟੀਆਂ ਵੀ ਸਿਹਤ ਸਹੂਲਤਾਂ ਹਾਲੇ ਉਹਨਾਂ ਕੋਲ ਹੈਗੀਆਂ ਨੇ, ਇਹਨਾਂ ਨੂੰ ਕਿਤੇ ਆਪਾਂ ਗੁਆ ਨਾ ਲਈਏ, ਇਸ ਸਰਕਾਰ ਨੂੰ ਧੂੜ ਚਟਾ ਕੇ ਹਟੀਏ। ਦੋਸਤੋ, ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਕੱਲ੍ਹ ਦਿੱਲੀ ਦੇ ਜਿਹੜਾ ਇੰਡੀਆ ਗੇਟ ਹੈ, ਉੱਥੇ 2 ਘੰਟੇ ਦੇ ਕਰੀਬ ਬਹੁਤ ਸਾਰੇ ਜਿਹੜੇ ਵਿਦਿਆਰਥੀ ਨੇ, ਐਕਟਿਵਿਸਟ ਨੇ, ਵਲੰਟੀਅਰਸ ਨੇ, ਉਹਨਾਂ ਨੇ ਇੱਕ ਪ੍ਰਦਰਸ਼ਨ ਕੀਤਾ ਕਿ ਦਿੱਲੀ ਦੇ ਵਿੱਚ ਜਿਹੜਾ ਪੋਲਿਊਸ਼ਨ ਹੈ, ਜਿਹੜਾ ਪ੍ਰਦੂਸ਼ਣ ਹੈ, ਉਹ ਬਹੁਤ ਹੀ ਬਰਦਾਸ਼ਤ ਤੋਂ ਬਾਹਰ ਹੁੰਦਾ ਜਾ ਰਿਹਾ ਹੈਗਾ। ਬਹੁਤ ਸਾਰੇ ਉਹਨਾਂ ਕਾਰਕੁਨਾਂ ਨੇ ਮਾਸਕ ਪਹਿਨੇ ਹੋਏ ਸੀ ਤੇ ਉੱਥੇ ਜਿਹੜੀ ਪੁਲਿਸ ਹੈ ਉਹ ਉਹਨਾਂ ਨੇ ਉਹਨਾਂ ਨਾਲ ਧੱਕਾ ਵੀ ਕੀਤਾ ਤੇ ਉਹਨਾਂ ਚੋਂ 50 ਜਿਹੜੇ ਰੋਸ ਪ੍ਰਦਰਸ਼ਨ ਕਰਨ ਵਾਲੇ ਰੋਸਕਾਰੀ ਨੇ, ਉਹਨਾਂ ਨੂੰ ਹਿਰਾਸਤ ਵਿੱਚ ਲਿਆ। ਬਾਅਦ ਦੇ ਵਿੱਚ ਛੱਡਤਾ ਜਾਂ ਨਾ, ਇਹਦਾ ਹਲੇ ਪਤਾ ਨਹੀਂ ਲੱਗ ਸਕਿਆ। ਤੇ ਉਹਦੇ 'ਚ ਜਿਹੜਾ ਨਾਅਰਾ ਸੀਗਾ ਬੇਸਿਕਲੀ ਉਹ ਇਹ ਸੀ ਵੀ ਸਾਫ਼ ਹਵਾ ਸਭ ਦਾ ਹੱਕ ਹੈ। ਵੈਸੇ ਵੀ ਜਿਹੜੇ ਐਕਟ ਬਣੇ ਹੋਏ ਆ 1970ਵਿਆਂ ਦੇ ਵਿੱਚ ਹਵਾ, ਪਾਣੀ ਤੇ ਧਰਤੀ, ਮਿੱਟੀ ਵਗੈਰਾ ਦੇ ਬਾਰੇ, 1972 ਦਾ ਜਿਹੜਾ ਸਟਾਕਹੋਮ ਡੈਕਲੇਰੇਸ਼ਨ ਹੈ, ਉਸ ਤੋਂ ਬਾਅਦ ਇਹ ਐਕਟ ਬਣੇ ਸੀ, ਕਿਉਂਕਿ ਭਾਰਤ ਉਹਨਾਂ ਦੇ ਵਿੱਚ ਉਹਨੇ ਵੀ ਦਸਤਖਤ ਕਰੇ ਹੋਏ ਸੀ ਉਹਨਾਂ ਅੰਤਰਰਾਸ਼ਟਰੀ ਸਮਝੌਤਿਆਂ ਦੇ ਵਿੱਚ। ਹਰ ਨਾਗਰਿਕ ਦਾ ਮੁੱਢਲਾ ਅਧਿਕਾਰ ਹੈ ਸਾਫ਼ ਹਵਾ 'ਚ ਜਿਉਣਾ, ਸਾਫ਼ ਪਾਣੀ ਮਿਲਣਾ ਉਹਦਾ ਮੁੱਢਲਾ ਅਧਿਕਾਰ ਹੈ। ਸੋ ਉਹ ਜਿਹੜਾ ਸਾਫ਼ ਹਵਾ ਸਭ ਦਾ ਹੱਕ ਹੈ, ਉਹ ਇਹਨਾਂ ਨੇ ਲਿਖਿਆ। ਤੇ ਜਿਹੜੀ ਖਰਾਬ ਹੋ ਰਹੀ ਹਵਾ ਹੈ, ਉਹ ਦਿੱਲੀ ਦੀ ਸਿਹਤ ਲਈ ਬਹੁਤ ਹੀ ਖਤਰਨਾਕ ਹੈ। ਉੱਥੇ ਇੱਕ ਜਿਹੜੀ ਹੈਗੀ ਹੈ ਕਾਰਕੁਨ ਜਿਹੜੀ ਵਾਤਾਵਰਨ ਦੇ ਬਾਰੇ 'ਚ ਬਹੁਤ ਜ਼ਿਆਦਾ ਵਾਤਾਵਰਨ ਪ੍ਰੇਮੀ ਹੈ, ਭਵਰੀਨ ਖੰਡਾਰੀ, ਉਹ ਵੀ ਕੱਲ੍ਹ ਉਹਨਾਂ ਮੁਜ਼ਾਹਰਾਕਾਰੀਆਂ ਦੇ ਵਿੱਚ ਸ਼ਾਮਲ ਸੀ। ਉਸ ਨੇ ਇਹ ਦੱਸਿਆ, ਬੜੀ ਇਹਦੇ ਤੋਂ ਤਕਲੀਫ ਹੁੰਦੀ ਹੈ ਕਿ ਦਿੱਲੀ ਦੇ ਵਿੱਚ ਜਿਹੜੇ ਛੋਟੇ ਬੱਚੇ ਆ ਉਹਨਾਂ ਚੋਂ ਹਰ ਤੀਜਾ ਬੱਚਾ ਫੇਫੜਿਆਂ ਦੀ ਖਰਾਬੀ ਨਾਲ ਪੀੜਤ ਹੈ, ਹਰ ਤੀਜਾ ਬੱਚਾ। ਸੋ ਇਹ ਬਹੁਤ ਵੱਡੀ ਗਿਣਤੀ ਹੈ ਤੇ ਬੱਚੇ ਜਿਹੜੇ ਹੈ ਉਹ ਉਹਨਾਂ ਤੋਂ ਅਸੀਂ ਇਹ ਉਹਨਾਂ ਦੀ ਮੁੱਢਲੀ ਸਿਹਤ ਦਾ ਹੱਕ ਖੋਹ ਰਹੇ ਹਾਂ। ਤੇ ਉਹਨੇ ਇਹ ਵੀ ਦੱਸਿਆ ਵੀ ਜਿਹੜੇ ਬੱਚੇ ਸਾਫ਼ ਹਵਾ 'ਚ ਸਾਹ ਲੈਂਦੇ ਆ ਤੇ ਇੱਥੇ ਦੀ ਗੰਦੀ ਹਵਾ 'ਚ ਸਾਹ ਲੈਂਦੇ ਆ, ਉਹਨਾਂ ਦੀ ਕੁੱਲ ਉਮਰ ਦੇ ਵਿੱਚ 10 ਸਾਲ ਦਾ ਫਰਕ ਪੈਂਦਾ ਹੈਗਾ। ਤੇ ਉਹ ਜਿਹੜੇ ਜ਼ਿੰਦਗੀ ਜਿਉਂਦੇ ਆ, ਉਹ ਜ਼ਿੰਦਗੀ ਵੀ ਉਹਨਾਂ ਦੀ ਖਰਾਬ ਫੇਫੜਿਆਂ ਨਾਲ ਜਿਉਂਦੇ ਆ ਤੇ ਉਹ ਅੱਡ ਅੱਡ ਦਵਾਈਆਂ ਦੇ ਸਿਰਾਂ ਤੇ ਜਿਉਂਦੇ ਆ। ਸੋ ਇਹ ਬਹੁਤ ਹੀ ਵੱਡਾ ਮਤਲਬ ਸਿਹਤ ਦੇ ਨਾਲ ਖਿਲਵਾੜ ਹੈਗਾ। ਅਸੀਂ ਉਹਨਾਂ ਕਾਰਕੁਨਾਂ ਦੀ ਪ੍ਰਸ਼ੰਸਾ ਕਰਦੇ ਹਾਂ, ਪੁਲਿਸ ਦੀ ਨਿੰਦਿਆ ਕਰਦੇ ਹਾਂ ਕਿ ਉਹਨਾਂ ਨੂੰ ਕਿਉਂ ਫੜਿਆ, ਤੇ ਨਾਲ ਦੀ ਨਾਲ ਇਹ ਦਿੱਲੀ ਸਰਕਾਰ, ਉੱਥੇ ਤਾਂ ਡਬਲ ਇੰਜਣ ਦੀ ਸਰਕਾਰ ਹੈ ਹੁਣ ਤਾਂ, ਉਹਨਾਂ ਨੂੰ ਜਿਹੜੇ ਉਹ ਪ੍ਰਦੂਸ਼ਣ ਰੋਕਣ ਲਈ ਜਿਹੜੇ ਕਦਮਾਂ ਦੀ ਲੋੜ ਹੈ ਉਹ ਚੱਕਣੇ ਚਾਹੀਦੇ ਆ। ਦੂਜੀ ਗੱਲ ਜਿਹੜੀ ਉੱਥੇ ਉਹਨਾਂ ਨੇ ਕਹੀ, ਕਈ ਸਾਰਿਆਂ ਨੇ ਕਹੀ ਵੀ ਦੀਵਾਲੀ ਦੇ ਉੱਤੇ ਪਟਾਕੇ ਚਲਵਾਉਣ ਦੀ ਇਜਾਜ਼ਤ ਲੈਣ ਲਈ ਸੁਪਰੀਮ ਕੋਰਟ ਤੱਕ ਪਹੁੰਚਣਾ, ਇਹ ਵੀ ਮਾੜੀ ਗੱਲ ਹੈ। ਕਿੱਥੇ ਲੋਕ ਸਾਹ ਦੀਆਂ ਬਿਮਾਰੀਆਂ ਨਾਲ ਪੀੜਤ ਹੋਣ ਤੇ ਤੁਸੀਂ ਉਹਨਾਂ ਦੇ ਵਿੱਚ ਇੱਕ ਖਰਾਬ ਦੇ ਵਿੱਚ ਇੱਕ ਹੋਰ ਖਰਾਬੀ ਪਾਉਂਦੇ ਹੋ, ਜਿਹੜਾ ਪਹਿਲਾਂ ਹੀ ਮਾਹੌਲ ਉੱਥੇ ਬਹੁਤ ਖਰਾਬ ਹੈ ਇਹਦਾ ਪ੍ਰਦੂਸ਼ਣ ਦਾ। ਸੋ ਇਹ ਬਹੁਤ ਗੰਭੀਰ ਮੁੱਦਾ ਹੈ। ਵੈਸੇ ਉਂਝ ਪੰਜਾਬ, ਸਾਰੇ ਦੇਸ਼ ਦੇ ਬਹੁਤ ਸਾਰੇ ਸ਼ਹਿਰ ਤੇ ਸਾਡੇ ਪੰਜਾਬ ਦੇ ਵੀ ਕਈ ਸਾਰੇ ਸ਼ਹਿਰ ਬਹੁਤ ਜ਼ਿਆਦਾ ਪ੍ਰਦੂਸ਼ਣ ਦੇ ਨਾਲ ਹੈਗੇ ਆ ਪੀੜਤ, ਤੇ ਉਹਨਾਂ ਦੇ ਉੱਤੇ ਸਾਨੂੰ ਪੰਜਾਬੀਆਂ ਨੂੰ ਵੀ ਇਸ ਮੁੱਦੇ ਨੂੰ ਇੱਕ ਵੱਡੇ ਮੁੱਦੇ ਦੇ ਤੌਰ ਤੇ ਲੈਣਾ ਚਾਹੀਦਾ ਹੈ, ਕਿਉਂਕਿ ਚੰਗੀ ਸਿਹਤ ਹਰ ਇੱਕ ਦਾ ਮੌਲਿਕ ਅਧਿਕਾਰ ਹੈ। ਚੰਗੀ ਹਵਾ ਪਾਣੀ 'ਚ ਜਿਉਣਾ ਉਹਨਾਂ ਦਾ ਅਧਿਕਾਰ ਹੈ, ਸਾਡਾ ਪੰਜਾਬੀਆਂ ਦਾ ਵੀ ਹੈ। ਸਾਨੂੰ ਵੀ ਇਹ ਆਪਣਾ ਰਾਈਟ ਲੈਣ ਲਈ ਅੱਗੇ ਆਉਣਾ ਚਾਹੀਦਾ ਹੈ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਫਰੰਟ ਲਾਈਨ ਇੱਕ ਮੈਗਜ਼ੀਨ ਹੈਗਾ, ਉਹਦੇ 'ਚ ਕਾਂਗਰਸ ਦੇ ਸਾਬਕਾ ਆਗੂ ਮਨੀ ਸ਼ੰਕਰ ਆਇਰ ਦਾ ਇੱਕ ਚਿੱਠੀ ਜਿਹੜੀ ਹੈ ਉਹਦੀ ਉਹ ਆਈ ਹੋਈ ਹੈ, ਤੇ ਉਹਦੇ 'ਚ ਉਹਨਾਂ ਨੇ ਨੇਤਨਯਾਹੂ ਜਿਹੜਾ ਇਜ਼ਰਾਈਲ ਦਾ ਪ੍ਰਧਾਨ ਮੰਤਰੀ ਹੈ ਉਸ ਨੂੰ ਉਹ ਚਿੱਠੀ ਲਿਖੀ ਹੈ। ਵੈਸੇ ਅਸੀਂ ਤਾਂ ਉਹ ਨੇਤਨਯਾਹੂ ਦੇ ਇੱਥੇ ਭਾਰਤ 'ਚ ਵੜਨ ਦੇ ਉੱਤੇ ਖਿਲਾਫ ਹਾਂ, ਪਰ ਉਹਦਾ ਜਿਹੜੀ ਦਲੀਲ ਹੈ ਉਹ ਇਹ ਕਹਿੰਦਾ ਹੈ ਵੀ ਨੇਤਨਯਾਹੂ ਜੀ, ਜਦੋਂ ਤੁਸੀਂ ਇੱਥੇ ਆਉਣਾ ਹੈ ਪ੍ਰਧਾਨ ਮੰਤਰੀ ਦੇ ਸੱਦੇ ਤੇ, ਤਾਂ ਕਿਰਪਾ ਕਰਕੇ ਕੇਰਲਾ ਦੇ ਕੋਚੀ 'ਚ ਜ਼ਰੂਰ ਗੇੜਾ ਕੱਢ ਕੇ ਜਾਇਓ।
ਕੇਰਲਾ ਦੇ ਕੋਚੀ ਦੇ ਵਿੱਚ ਇੱਕ ਸਾਰਾ ਕੋਹੇਨ ਨਾਂ ਦੀ ਜਿਹੜੀ ਯਹੂਦੀ ਔਰਤ ਹੈ, ਜਿਹੜੀ ਕਿ ਵਿਧਵਾ ਹੈ, ਉਸ ਦੀ ਲੰਬੇ ਸਮੇਂ ਤੋਂ ਇੱਕ ਸਾਥੀ ਜਿਹੜੀ ਹੈਗੀ ਹੈ ਮੁਸਲਮਾਨ, ਉਹ ਉਹਦੀ ਕੇਅਰ ਟੇਕਰ ਹੈ ਤੇ ਇੱਕ ਈਸਾਈ ਹੈਲਪਰ ਉਹਦੀ ਹੈਲਪ ਕਰਦੀ ਹੈ। ਦੋਨੇ ਉਹਦੇ ਗੁਆਂਢੀ ਨੇ, ਜਾਣੀ ਇੱਕ ਯਹੂਦੀ ਦੀ ਇੱਕ ਮੁਸਲਮ ਔਰਤ ਤੇ ਇੱਕ ਈਸਾਈ ਔਰਤ ਦੇਖਭਾਲ ਕਰ ਰਹੀਆਂ ਨੇ ਤੇ ਉਹਨਾਂ ਦੀ ਉਹਨੇ ਫੋਟੋ ਵੀ ਲਾਈ ਹੈ। ਸੋ ਇਹ ਕੇਰਲਾ ਦਾ, ਸਾਡੇ ਭਾਰਤ ਦਾ ਕਲਚਰ ਹੈਗਾ। ਚਾਹੇ ਮੋਦੀ ਜੀ ਇਸ ਕਲਚਰ ਨੂੰ ਵਿਗਾੜਨ ਦੀ ਕੋਸ਼ਿਸ਼ 'ਚ ਲੱਗੇ ਹੋਏ ਹੈ, ਕਿਉਂਕਿ ਦੋਨੇ ਭਰਾ ਨੇ, ਦੋਨੇ ਹੀ ਨੇਤਨਯਾਹੂ ਤੇ ਮੋਦੀ ਜੀ, ਕਿਉਂਕਿ ਇਹਨਾਂ ਨੂੰ ਨਫ਼ਰਤ ਹੀ ਚੰਗੀ ਲੱਗਦੀ ਹੈ, ਪਰ ਕੁਝ ਪਿਆਰ ਦਾ ਸੁਨੇਹਾ ਵੀ ਤੁਹਾਡੇ ਨਾਲ ਕਦੇ-ਕਦੇ ਸਾਂਝਾ ਕਰਨ ਨੂੰ ਜੀ ਕਰਿਆ ਸੀ, ਇਸ ਕਰਕੇ ਇਹ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।